ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਮੰਗਾਂ ਸੰਬੰਧੀ 72 ਘੰਟੇ ਦਾ ਨੋਟਿਸ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਨਗਰ ਨਿਗਮ ਕਮਿਸ਼ਨਰ ਨੇ ਜਥੇਬੰਦੀ ਦੇ ਆਗੂਆਂ ਨਾਲ ਗੱਲਬਾਤ ਕੀਤੀ ਅਤੇ ਆਖਿਆ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਸੋਮਵਾਰ ਨੂੰ ਮੀਟਿੰਗ ਕਰਕੇ ਹੱਲ ਕਰ ਦਿੱਤਾ ਜਾਵੇਗਾ। ਇਸ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਨੇ ਆਖਿਆ ਕਿ ਨਗਰ ਨਿਗਮ ਕਮਿਸ਼ਨਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਸੋਮਵਾਰ ਨੂੰ ਉਹਨਾਂ ਨਾਲ ਮੀਟਿੰਗ ਕੀਤੀ ਜਾਵੇਗੀ ਅਤੇ ਜੋ ਵੀ ਮੁਸ਼ਕਿਲਾਂ ਹਨ, ਜੋ ਵੀ ਮੰਗਾਂ ਹਨ, ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਇਸ ਮੌਕੇ ਸੁਰਿੰਦਰ ਕੁਮਾਰ ਟੋਨਾ, ਬਾਬੂ ਕੇਵਲ ਸਿੰਘ, ਲੱਕੀ ਪੱਟੀ ਸਮੇਤ ਮੁਲਾਜ਼ਮ ਹਾਜ਼ਰ ਸਨ।
ਕੱਲ੍ਹ ਫਿਰ ਉਹਨਾਂ ਦਾ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਮੈਂ ਖੁਦ ਮੀਟਿੰਗ ਲੈਣੀ ਹੈ ਇਹਨਾਂ ਦਾ, 72 ਘੰਟੇ ਇਹਨਾਂ ਦੇ ਕੱਲ੍ਹ ਹੋਣੇ ਆ ਤੇ ਮੈਂ ਕੱਲ੍ਹ ਮੀਟਿੰਗ ਲਵਾਂਗਾ। ਅੱਜ ਉਹਨਾਂ ਨੇ ਸਾਨੂੰ ਸੱਦਿਆ ਸੀ, ਅਸੀਂ ਅੱਜ ਗਏ, ਪੰਜ ਸੱਤ ਜਣੇ ਗਏ ਸੀ ਨੁਮਾਇੰਦੇ ਸਾਡੇ, ਜਿਹਦੇ ਵਿੱਚ ਜਾਂਦੇ ਕਮਿਸ਼ਨਰ ਸਾਹਿਬ ਨੇ ਕਹਿ ਦਿੱਤਾ ਵੀ ਜੇ ਤੁਸੀਂ ਨਹੀਂ ਇਹ ਕੰਮ ਨੂੰ ਖੁਸ਼ ਹੈਗੇ ਤੇ ਸੋਮਵਾਰ ਤੱਕ ਮੁਲਤਵੀ ਕਰਦੇ ਹਾਂ, ਰਾਤ ਦਾ ਕੰਮ ਕੋਈ ਨਹੀਂ ਹੋਏਗਾ। ਸੋਮਵਾਰ ਤੁਹਾਡੇ ਨਾਲ ਨੁਮਾਇੰਦਿਆਂ ਨਾਲ ਮੀਟਿੰਗ ਹੋਏਗੀ, ਸਾਰੇ ਅਫਸਰ ਬਹਿਣਗੇ, ਜੋ ਫੈਸਲਾ ਕੀਤਾ ਜਾਏਗਾ ਉਸ ਤੋਂ ਬਾਹਰ ਨਹੀਂ ਜਾਏਗਾ, ਤੁਹਾਡੀ ਮਰਜ਼ੀ ਤੋਂ ਬਗੈਰ ਕੋਈ ਕੰਮ ਨਹੀਂ ਹੋਏਗਾ।
ਪਰ ਉਹਨਾਂ ਨੇ ਸ਼ਹਿਰ ਨੂੰ ਵੀ ਮੱਦੇਨਜ਼ਰ ਰੱਖਦੇ ਹੋਇਆਂ ਉਹਨਾਂ ਨੇ ਸੋਮਵਾਰ ਨੂੰ ਉਹਨਾਂ ਨੇ ਆਖਿਆ, ਨਹੀਂ ਤਾਂ ਸਾਡਾ ਅੱਜ 10 ਵਜੇ ਟਾਈਮ ਪੀਰੀਅਡ ਪੂਰਾ ਹੋ ਗਿਆ ਸੀ, ਅਸੀਂ ਸਟ੍ਰਾਈਕ ਕਰਨੀ ਸੀ, ਚਾਲੂ ਕਰ ਦੇਣੀ ਸਵੇਰ ਦਾ ਕੰਮ ਬੰਦ। ਪਰ ਉਹਨਾਂ ਨੇ ਇਸ ਕੰਮ ਨੂੰ ਧਿਆਨ ਰੱਖਦੇ ਹੋਇਆਂ ਵੀ ਨਾ ਸਟ੍ਰਾਈਕ ਹੋਵੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਵੀ ਸਟ੍ਰਾਈਕ ਨਾ ਕੀਤੀ ਜਾਵੇ। ਸੋਮਵਾਰ ਨੂੰ ਡਾਕਟਰ ਦੋਨੇ ਜਿਹੜੇ ਨੇ ਐਮਓਐਚ, ਉਹ ਬਾਹਰ ਗਏ ਨੇ, ਉਹ ਆਉਣਗੇ ਤੇ ਨਾਲ ਚੀਫਾਂ ਨੂੰ ਬਹਾ ਕੇ, ਸੈਨੇਟਰੀ ਇੰਸਪੈਕਟਰ ਨੂੰ ਬਹਾ ਕੇ ਤੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਬਹਾ ਕੇ ਜੋ ਵੀ ਮਸਲਾ ਹੋ ਜਾਏਗਾ, ਉਸ ਢੰਗ ਦੇ ਨਾਲ ਇਹ ਜਿਹੜਾ ਫੈਸਲਾ ਲਿਆ ਜਾਏਗਾ। ਅਗਰ ਜੇ ਤੁਸੀਂ ਚਾਹੁੰਦੇ ਜੇ ਸਾਰੇ ਚਾਹੁੰਦੇ ਤੁਸੀਂ ਵੀ ਨਹੀਂ ਸਵੇਰ ਰਾਤ ਦਾ ਕੰਮ ਚੱਲਣਾ ਚਾਹੀਦਾ, ਤੇ ਨਹੀਂ ਹੋਏਗਾ। ਜੇ ਤੁਸੀਂ ਚਾਹੋਗੇ ਤੇ ਜੋ ਇਸ ਦਾ ਹੱਲ ਕੱਢਣਾ ਹੈਗਾ, ਹੱਲ ਕੱਢ ਕੇ ਅਗਲੀ ਜਿਹੜੀ ਰਣਨੀਤੀ ਤਿਆਰ ਕੀਤੀ ਜਾਏਗੀ।
ਪੰਜਾਬ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ 'ਚ 72 ਘੰਟੇ ਪਹਿਲਾਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਨੋਟਿਸ ਦਿੱਤਾ ਗਿਆ ਸੀ ਮੰਗਾਂ ਦੇ ਸੰਬੰਧੀ। ਇਸੇ ਤਹਿਤ ਹੀ ਅੱਜ ਨਗਰ ਨਿਗਮ ਦੇ ਕਮਿਸ਼ਨਰ ਨੇ 72 ਘੰਟੇ ਬਾਅਦ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸੋਮਵਾਰ ਦਾ ਟਾਈਮ ਦੇ ਦਿੱਤਾ। ਉਹਨਾਂ ਨੇ ਆਖਿਆ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਸੋਮਵਾਰ ਹੱਲ ਕਰ ਦਿੱਤਾ ਜਾਵੇਗਾ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਹਲਕਾ।